Ranjit Singh, ਤੁਸੀਂ ਆਪਣੀ ਗਲਤੀ ਕਬੂਲ ਕੀਤੀ ਆ। ਖਿਮਾ ਜਾਚਨਾ ਦੀ ਅਰਦਾਸ ਅਕਾਲ ਤਖਤ ਸਾਹਿਬ ਆਣ ਕੇ ਕਰਨੀ ਤੇ ਸੁਰਖਰੂ ਹੋਣਾ ਪ੍ਰਵਾਨ ਹੈ?
ਜੀ ਪ੍ਰਵਾਨ ਹੈ।
ਜਗਪਾਲ ਸਿੰਘ ਤੇ ਪੰਜ ਜਾਪ ਸਾਹਿਬ ਦੇ ਪਾਠ ਕਰਨੇ ਪ੍ਰਵਾਨ ਆ?
ਪ੍ਰਵਾਨ ਹੈ।
Somnath Singh, ਤੁਸੀਂ ਆਪਣੀ ਗਲਤੀ ਕਬੂਲ ਕੀਤੀ। ਸੇਵਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਆਉਣਾ, ਗਿਆਰਾਂ ਸੌ ਰੁਪਏ ਦੀ ਦੇਗ, ਗਿਆਰਾਂ ਸੌ ਰੁਪਏ ਗੁਰੂ ਕੀ ਗੋਲਕ ਚ ਭੇਟਾ ਤੇ ਮਾਫੀ ਦੀ ਅਰਦਾਸ ਖਿਮਾ ਜਾਚਨਾ ਦੀ ਕਰਾਉਣੀ ਪ੍ਰਵਾਨ ਆ? Ranjit Singh, Jagpal Singh, Somnath Singh, ਇਹਨਾਂ ਨੂੰ ਗਲਾਂ ਦੇ ਵਿੱਚ ਪਾਉਣ ਨੂੰ ਦਿਓ। ਕੋਈ ਸਿੰਘ ਇੱਥੋਂ ਦਿਓ। ਮੈਕ Ranjit Singh ਨੂੰ ਦਿੱਤਾ ਜਾਵੇ। ਆਪਾਂ ਕੋਈ ਸਵਾਲ ਜਵਾਬ ਨਹੀਂ ਕਰਨਾ, ਬਸ ਹਾਂ ਜਾਂ ਨਾ ਹੀ ਦੱਸਣੀ ਹੈ। Ranjit Singh, ਪਿਛਲੇ ਦਿਨਾਂ 'ਚ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਇੱਕ ਬੰਦੇ ਦਾ ਤੁਸੀਂ ਕੀਰਤਨ ਕਰਵਾਇਆ।
ਜੀ।
ਉਹ ਬੰਦਾ ਛੇਕਿਆ ਹੋਇਆ ਵਾ, ਉਹਦੇ ਬਾਰੇ ਕਿਹਾ ਗਿਆ ਵੀ ਉਹਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਤੁਸੀਂ ਉਹਦਾ ਪ੍ਰੋਗਰਾਮ ਕਰਾਇਆ। ਤੁਸੀਂ ਅਕਾਲ ਤਖਤ ਸਾਹਿਬ ਕੋਲੋਂ, ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹੋ?
ਜੀ ਜਥੇਦਾਰ ਜੀ।
ਅੱਗੇ ਦਿਓ ਜੀ। ਜਗਪਾਲ ਸਿੰਘ,
ਵਾਹਿਗੁਰੂ।
ਤੁਸੀਂ ਪਿਛਲੇ ਦਿਨੀ ਪੰਥ ਵਿੱਚੋਂ ਛੇਕੇ ਹੋਏ ਇੱਕ ਵਿਵਾਦ ਬੰਦੇ ਦਾ ਕੀਰਤਨ ਕਰਵਾਇਆ, ਤੁਸੀਂ ਕੀਰਤਨ ਕਰਵਾਇਆ ਵਾ?
ਜੀ ਜੀ ਕਰਵਾਇਆ ਜੀ।
ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਪੰਥ ਤੋਂ ਇਸ ਗੱਲ ਦੀ ਮਾਫੀ ਮੰਗਦੇ ਹੋ ਕਿ ਤੁਹਾਡੇ ਕੋਲੋਂ ਵੱਡੀ ਗਲਤੀ ਹੋਈ ਕਿ ਤੁਸੀਂ ਜਿਹਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ ਉਹਦਾ ਪ੍ਰੋਗਰਾਮ ਕਰਵਾਇਆ?
ਜੀ ਮੰਗਦਾ ਜੀ।
ਮਾਫੀ ਮੰਗਦੇ ਹੋ?
ਮੰਗਦੇ ਆ ਜੀ।
ਅੱਗੇ ਜੀ Somnath Singh, ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਪ੍ਰੋਫੈਸਰ ਦਰਸ਼ਨ ਸਿੰਘ ਦਾ, ਜਿਹੜਾ ਕਿ ਜਿਹਦੇ ਨਾਲ ਕਿਹਾ ਗਿਆ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਉਹਦਾ ਪ੍ਰੋਗਰਾਮ ਤੁਸੀਂ ਕਰਵਾਇਆ?
ਤੁਸੀਂ ਇੱਕ ਵਿਵਾਦਿਤ ਬੰਦੇ ਦਾ, ਛੇਕੇ ਬੰਦੇ ਦਾ ਪ੍ਰੋਗਰਾਮ ਕਰਾਇਆ ਜਿਹਦੇ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਸੀ ਕਿ ਉਹਦੇ ਨਾਲ ਕੋਈ ਸਾਂਝ ਨਹੀਂ ਰੱਖਣੀ। ਤੁਸੀਂ ਗਲਤੀ ਕੀਤੀ ਆ, ਇਹਦੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੇ ਪੰਥ ਤੋਂ ਮਾਫੀ ਮੰਗਦੇ ਹੋ?
ਜੀ ਜਥੇਦਾਰ ਸਾਹਿਬ, ਮਾਫੀ ਮੰਗਦੇ ਆ, ਪਰ ਪਤਾ ਨਹੀਂ ਸੀ।
ਠੀਕ ਹੈ ਜੀ, ਬਹਿ ਜਾਓ। ਤੁਹਾਡੇ ਸੰਬੰਧੀ ਜੋ ਵੀ ਅਸੀਂ ਸਿੰਘ ਸਾਹਿਬਾਨ ਕਰਕੇ ਤੇ ਫਿਰ ਤੁਹਾਨੂੰ ਅਕਾਲ ਤਖਤ ਸਾਹਿਬ ਤੋਂ ਆਦੇਸ਼ ਦਿੱਤਾ ਜਾਊ ਸਾਰਿਆਂ ਨੂੰ। Ranjit Singh, ਤੁਸੀਂ ਆਪਣੀ ਗਲਤੀ ਕਬੂਲ ਕੀਤੀ ਆ। ਗਿਆਰਾਂ ਦਿਨ ਨੇੜਲੇ ਗੁਰਦੁਆਰੇ ਜੋੜੇ ਝਾੜਨੇ ਆ ਤੇ ਭਾਂਡੇ ਮਾਂਜਣ ਦੀ ਸੇਵਾ ਪ੍ਰਵਾਨ ਹੈ? ਮੈਂ ਕਹਤਾ ਇਹਨਾਂ ਨੂੰ।
ਹਾਂਜੀ ਜਥੇਦਾਰ ਜੀ, ਪ੍ਰਵਾਨ ਹੈ।
ਇਸ ਤੋਂ ਇਲਾਵਾ ਗਿਆਰਾਂ ਦਿਨ ਨਿਤ ਨੇਮ ਤੋਂ ਇਲਾਵਾ ਰੋਜ਼ ਪੰਜ ਜਪਜੀ ਸਾਹਿਬ ਤੇ ਪੰਜ ਜਾਪ ਸਾਹਿਬ ਪਾਠ ਕਰਨੇ ਆ, ਪ੍ਰਵਾਨ ਆ?
ਪ੍ਰਵਾਨ ਹੈ।
ਸੇਵਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਗਿਆਰਾਂ ਸੌ ਰੁਪਏ ਦੀ ਦੇਗ ਤੇ ਗਿਆਰਾਂ ਸੌ ਗੁਰੂ ਦੀ ਗੋਲਕ 'ਚ ਭੇਟਾ ਕਰਕੇ ਤੇ ਫੇਰ ਇੱਥੇ ਆਣ ਕੇ ਤੁਸੀਂ ਸੁਰਖਰੂ ਹੋਣਾ, ਪ੍ਰਵਾਨ ਆ?
ਪ੍ਰਵਾਨ ਹੈ।
ਖਿਮਾ ਜਾਚਨਾ ਦੀ ਅਰਦਾਸ ਅਕਾਲ ਤਖਤ ਸਾਹਿਬ ਆਣ ਕੇ ਕਰਨੀ ਤੇ ਸੁਰਖਰੂ ਹੋਣਾ, ਪ੍ਰਵਾਨ ਹੈ?
ਜੀ ਪ੍ਰਵਾਨ ਹੈ।
Jagpal Singh, ਗਿਆਰਾਂ ਦਿਨ ਜੋੜੇ ਝਾੜਨ ਤੇ ਭਾਂਡੇ ਮਾਂਜਣ ਦੀ ਸੇਵਾ ਹੱਥੀਂ ਕਰਨੀ ਇੱਕ ਘੰਟਾ ਨੇੜਲੇ ਗੁਰਦੁਆਰੇ, ਪ੍ਰਵਾਨ ਆ?
ਪ੍ਰਵਾਨ ਹੈ ਜੀ ਸਤਿਗੁਰ।
ਗਿਆਰਾਂ ਦਿਨ ਨਿਤਨੇਮ ਤੋਂ ਇਲਾਵਾ ਪੰਜ ਜਪਜੀ ਸਾਹਿਬ ਤੇ ਪੰਜ ਜਾਪ ਸਾਹਿਬ ਦੇ ਪਾਠ ਕਰਨੇ ਪ੍ਰਵਾਨ ਆ?
ਪ੍ਰਵਾਨ ਹੈ ਜੀ।
ਸੇਵਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਉਣਾ, ਗਿਆਰਾਂ ਸੌ ਰੁਪਏ ਦੀ ਦੇਗ ਗਿਆਰਾਂ ਸੌ ਗੁਰੂ ਕੀ ਗੋਲਕ 'ਚ ਭੇਟਾ ਕਰਨੇ ਆ ਤੇ ਖਿਮਾ ਜਾਚਨਾ ਦੀ ਅਰਦਾਸ ਕਰਾਉਣੀ, ਪ੍ਰਵਾਨ ਆ?
ਪ੍ਰਵਾਨ ਹੈ ਜੀ।
ਅੱਗੇ ਦਓ ਜੀ। Somnath Singh, ਤੁਸੀਂ ਆਪਣੀ ਗਲਤੀ ਕਬੂਲ ਕੀਤੀ। ਗਿਆਰਾਂ ਦਿਨ ਜੋੜੇ ਝਾੜਨ ਦੀ ਸੇਵਾ ਤੇ ਭਾਂਡੇ ਮਾਂਜਣ ਦੀ ਸੇਵਾ ਨੇੜਲੇ ਗੁਰਦੁਆਰਾ ਸਾਹਿਬ ਇੱਕ ਘੰਟਾ ਕਰਨੀ, ਪ੍ਰਵਾਨ ਆ? ਗਿਆਰਾਂ ਦਿਨ ਨਿਤਨੇਮ ਤੋਂ ਇਲਾਵਾ ਪੰਜ ਜਪਜੀ ਸਾਹਿਬ ਤੇ ਪੰਜ ਜਾਪ ਸਾਹਿਬ ਦੇ ਪਾਠ ਕਰਨੇ ਪ੍ਰਵਾਨ ਆ? ਸੇਵਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਆਉਣਾ, ਗਿਆਰਾਂ ਸੌ ਰੁਪਏ ਦੀ ਦੇਗ, ਗਿਆਰਾਂ ਸੌ ਰੁਪਏ ਗੁਰੂ ਕੀ ਗੋਲਕ ਚ ਭੇਟਾ ਤੇ ਮਾਫੀ ਦੀ ਅਰਦਾਸ ਖਿਮਾ ਜਾਚਨਾ ਦੀ ਕਰਾਉਣੀ, ਪ੍ਰਵਾਨ ਆ?
ਬਹਿ ਜਾਓ। ਦੇਖੋ, ਗੁਰ ਸਿੱਖਾ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਪੂਰੀ ਦੁਨੀਆ ਦੇ ਵਿੱਚ ਵਸਣ ਵਾਲੇ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਆ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਗੁਰੂ ਕੀਆਂ ਸ਼ਤਾਬਦੀਆਂ ਰਲ ਮਿਲ ਕੇ ਮਨਾਈਏ, ਗੁਰੂ ਨੂੰ ਸਮਰਪਿਤ ਰਹੀਏ, ਆਪੋ ਆਪਣੇ ਜਿਹੜੇ ਅਧਿਕਾਰ ਖੇਤਰ ਆ ਉਹਦੇ ਮੁਤਾਬਕ ਆਪਾਂ ਕੰਮ ਕਰੀਏ। ਸੱਚੇ ਪਾਤਸ਼ਾਹ ਕਿਰਪਾ ਕਰਨ, ਹਮਰਾ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬਹੁ ਸਾਂਢੇ। ਹਮੇਸ਼ਾ ਗੁਰੂ ਦੇ ਕਰਜ਼ਦਾਰ ਰਹੀਏ, ਗੁਰੂ ਨੂੰ ਸਮਰਪਿਤ ਰਹੀਏ। ਸਮੂਹ ਖਾਲਸਾ ਪੰਥ ਨਾਲ ਬੇਨਤੀਆਂ ਕਰਦੇ ਹਾਂ, ਵਿਚਾਰਾਂ ਕਰਦੇ ਹਾਂ, ਮੈਂ ਵੱਧ ਘੱਟ ਬੋਲ ਗਿਆ ਵਾਂ ਤਾਂ ਪੰਥ ਕੋਲੋਂ, ਗੁਰੂ ਕੋਲੋਂ ਮਾਫੀ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।